ਨਿੰਦਕ ਗੁਰ ਕਿਰਪਾ ਤੇ ਹਟਿਓ। ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸਿਵ ਕੈ ਬਾਣ ਸਿਰ ਕਾਟਿਓ। ਮਹਾਰਾਜ ਕਹਿੰਦੇ ਨਾ, ਜਿਹੜਾ ਮਨੁੱਖ ਵਿਸ਼ਿਆਂ ਵਿਕਾਰਾਂ ਨਾਲ, ਨਿੰਦਿਆ ਚੁਗਲੀ ਦੇ ਨਾਲ ਜਿਹਦਾ ਹਿਰਦਾ ਭਰਿਆ ਹੋਇਆ, ਉਹ ਗੁਰੂ ਦੀ ਕਿਰਪਾ ਦੇ ਨਾਲ ਹਟ ਜਾਂਦਾ। ਸਿੱਧਾ ਅੱਖਰੀ ਅਰਥ ਹੀ ਹੈ ਇਹ। ਨਿੰਦਕ ਗੁਰ ਕਿਰਪਾ ਤੇ ਹਟਿਓ। ਮਨੁੱਖ ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਆ, ਉਹ ਨਿੰਦਿਆ ਕਰਨੋਂ ਵੀ ਹਟ ਜਾਂਦਾ, ਮਾੜੀਆਂ ਵਹਿਬਤਾਂ ਬਦਲ ਜਾਂਦੀਆਂ, ਨਾਮ ਬਾਣੀ ਨਾਲ ਜੁੜ ਜਾਂਦਾ। ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਉਹ ਪ੍ਰਭੂ ਪਰਮਾਤਮਾ ਦੀ ਜਦੋਂ ਦਇਆ ਹੁੰਦੀ ਹੈ ਨਾ, ਜਦੋਂ ਮਿਹਰ ਕਰਦਾ, ਸਿਵ ਕੈ ਬਾਣ ਸਿਰ ਕਾਟਿਓ। ਉਸ ਅਕਾਲ ਪੁਰਖ ਵਾਹਿਗੁਰੂ ਦੇ ਜਦੋਂ ਗਿਆਨ ਦੇ ਬਾਣ ਵੱਜਦੇ ਆ ਨਾ ਮਨੁੱਖ ਦੇ, ਤੇ ਸਾਡੇ ਹੰਕਾਰ ਵਾਲਾ ਸਿਰ ਕੱਟਿਆ ਜਾਂਦਾ ਫਿਰ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਕਾਲ ਜਾਲ ਜਮ ਜੋਹਿ ਨਾ ਸਾਕੇ। ਉਹਨੂੰ ਕਾਲ, ਮੋਹ ਦਾ ਜਾਲ, ਜਮ, ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋਹ ਨਹੀਂ ਸਕਦੇ, ਉਹਦੇ ਨੇੜੇ ਨਹੀਂ ਫਰਕ ਸਕਦੇ। ਕਾਲ ਜਾਲ ਜਮ ਜੋਹਿ ਨਾ ਸਾਕੇ, ਸੱਚ ਕਾ ਪੰਥ ਵਾਟਿਓ। ਫਿਰ ਉਹ ਸੱਚੇ ਮਾਰਗ ਦੀ ਵਾਟ ਤੇ ਚੱਲ ਪੈਂਦਾ ਮਨੁੱਖ। ਸੱਚ ਕਾ ਮਾਰਗ, ਸੱਚੇ ਮਾਨੇ ਸੱਚ, ਮਾਰਗ ਮਾਨੇ ਰਸਤਾ, ਵਾਟਿਓ ਮਾਨੇ ਵਾਟ। ਉਹ ਸੱਚ ਦੇ ਰਸਤੇ ਦੀ ਵਾਟ ਚੱਲ ਪੈਂਦਾ ਮਨੁੱਖ। ਹੁਣ ਵੀ ਮਤਲਬ ਵਾਟ ਤਾਂ ਤੈਅ ਕਰ ਰਿਹਾ, ਕਿਸੇ ਮੰਜ਼ਿਲ ਤੇ ਜਾ ਰਿਹਾ, ਪਰ ਇਹ ਝਮੇਲਿਆਂ ਵਿੱਚ ਫਸਿਆ ਹੋਇਆ, ਪ੍ਰਭੂ ਪਰਮਾਤਮਾ ਵਾਲੇ ਰਸਤੇ ਤੋਂ ਖੁੰਝਿਆ ਹੋਇਆ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਫਿਰ ਸੱਚੇ ਮਾਰਗ ਤੇ ਚੱਲੇਗਾ, ਉਹ ਵਾਟ ਤੈਅ ਕਰੇਗਾ, ਵਾਟ ਤੈਅ ਕਰਦਾ ਕਰਦਾ ਆਪਣੀ ਮੰਜ਼ਿਲ ਤੇ ਪਹੁੰਚੇਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜਾ ਪਹੁੰਚੇਗਾ। ਅੱਗੇ ਮਹਾਰਾਜ ਨੇ ਦੱਸਣਾ ਕੀਤਾ, ਸਮਝਾਉਣਾ ਕੀਤਾ ਵਾਹਿਗੁਰੂ। ਖਾਤ ਖਰਚਤ ਕਿਛ ਨਿਖੁਟਤ ਨਾਹੀ। ਖਾਤ ਖਰਚਤ ਦਾ ਮਤਲਬ ਖਾਣ ਦਾ, ਪਹਿਨ ਦਾ। ਖਾਤ ਖਰਚਤ, ਖਾਣ ਵਾਸਤੇ ਖਰਚਦਾ, ਪਹਿਨਣ ਵਾਸਤੇ ਖਰਚਦਾ। ਮਹਾਰਾਜ ਜੀ ਕਹਿੰਦੇ, ਕਿਛ ਨਿਖੁਟਤ ਨਾਹੀ, RAM ਰਤਨ ਧਨ ਖਾਟਿਓ। ਇਹ ਤੇਰਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਵਾਲਾ ਰਸਤਾ ਹੈ, ਗੁਰੂ ਦੇ ਗਿਆਨ ਨਾਲ ਜੁੜ ਕੇ ਜਿਹੜਾ ਤੂੰ ਖਾਨਾ ਪੀਣਾ ਖਰਚਦਾ, ਆਪਣਾ ਜੀਵਨ ਬਸਰ ਕਰਦਾ ਹੈ, ਇਹ ਸਮਝ ਲੈ ਤੂੰ ਨਾਮ ਰਾਮ ਰਤਨ ਦਾ ਧਨ ਖੱਟ ਰਿਹਾ ਮਨੁੱਖ, ਪ੍ਰਭੂ ਪਰਮਾਤਮਾ ਦੇ ਨਾਮ ਦਾ ਧਨ ਖੱਟ ਰਿਹਾ। ਜੇ ਤੂੰ ਗੁਰੂ ਵਾਲੇ ਰਸਤੇ ਤੇ ਚੱਲ ਪਿਆ ਤਾਂ ਗੁਰੂ ਦੀ ਕਿਰਪਾ ਸਦਕਾ। ਭਸਮ ਭੂਤ ਹੋਆ ਖਿਨ ਭੀਤਰ।
ਆਪਣਾ ਕੀਆ ਪਾਇਆ। ਫਿਰ ਜੇ ਮਨੁੱਖ ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜਦੋਂ ਜੁੜਦਾ, ਫਿਰ ਉਹਦੇ ਮਾੜੇ ਕਰਮਾਂ ਦਾ ਕੀਤਾ ਹੋਇਆ, ਜਿਹੜੇ ਮਾੜੇ ਕਰਮਾਂ ਦਾ ਢੇਰ ਇਕੱਠਾ ਕਰਿਆ ਸੀ, ਉਹ ਭਸਮ ਹੋ ਗਿਆ, ਖਤਮ ਹੋ ਜਾਏਗਾ, ਐਂ ਕਹਿ ਲਓ। ਭਸਮਾ ਭੂਤ ਸੁਆਹ ਹੋ ਗਿਆ ਕਹਿ ਲਓ, ਭਸਮ ਹੋ ਗਿਆ, ਸੁਆਹ ਹੋਆ, ਖਿਨ ਭੀਤਰ ਥੋੜ੍ਹੇ ਸਮੇਂ ਵਿੱਚ ਹੀ ਆਪਣਾ ਕੀਆ ਪਾਇਆ। ਫਿਰ ਗੁਰੂ ਦਾ ਗਿਆਨ ਜਦੋਂ ਪੱਲੇ ਹੋਇਆ, ਪ੍ਰਮਾਤਮਾ ਦਾ ਨਾਮ ਜਪਿਆ, ਇਹ ਚੰਗਾ ਕਰਮ ਕੀਤਾ ਤੂੰ, ਇਹ ਤੈਨੂੰ ਪ੍ਰਾਪਤ ਹੋ ਗਿਆ। ਤੇ ਜਿਹੜੇ ਵਹਿਮ ਭਰਮ ਕਰਮ ਕਾਂਡ ਵਿਸ਼ੇ ਵਿਕਾਰ ਸੀ, ਉਹਨਾਂ ਤੋਂ ਤੇਰਾ ਖਹਿੜਾ ਛੁੱਟ ਗਿਆ। ਆਗਮ ਨਿਗਮ ਕਹੇ ਜਨ ਨਾਨਕ, ਸਭ ਦੇਖੇ ਲੋਕ ਸਬਾਇਆ। ਸਾਰਾ ਸਬਾਇਆ ਦਾ ਮਤਲਬ ਵੀ ਸਾਰੀ ਦੁਨੀਆ, ਸਾਰੇ ਲੋਕ, ਉਹਨਾਂ ਨੂੰ ਵੇਖਦਾ ਪ੍ਰਭੂ ਪਰਮਾਤਮਾ। ਆਗਮ ਨਿਗਮ ਕਹੇ ਜਨ ਨਾਨਕ, ਸਭ ਦੇਖੇ ਲੋਕ ਸਬਾਇਆ। ਉਹ ਪ੍ਰਭੂ ਪਰਮਾਤਮਾ ਸਾਰਿਆਂ ਦੀ ਦੇਖਭਾਲ ਕਰਦਾ, ਸਾਰਿਆਂ ਨੂੰ ਦੇਖਦਾ। ਚੰਗੇ ਮਾੜੇ ਦੀ ਪਿਕਚਰ ਉਸ ਗੁਰੂ ਦੇ ਕੈਮਰੇ ਵਿੱਚ ਕੈਦ ਹੋ ਰਹੀ ਹੈ। ਸੋ ਅੱਗੇ ਜਿਹੜਾ ਆਪਾਂ ਲੜੀਵਾਰ ਕਰਦੇ ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ, ਤਾਂ ਪਾਵਨ ਪਵਿੱਤਰ ਅੰਗ ਅੱਜ ਆਪਾਂ ਪਾਵਨ ਪਵਿੱਤਰ ਅੰਗ 714 ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਜਿੰਨੀ ਕੁ ਆਪਾਂ ਨੂੰ ਸਮਝ ਲੱਗੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਸ਼ਬਦ ਨੂੰ ਵਿਚਾਰਨ ਦੀ, ਸਮਝਣ ਦੀ ਕੋਸ਼ਿਸ਼ ਕੀਤੀ ਹੈ। ਤੇ ਜੋ ਲੜੀਵਾਰ ਆ ਮਹਾਰਾਜ ਨੇ ਇੱਥੇ ਦੱਸਿਆ, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਪੈ ਰਿਹਾ ਸਮਾਏ RAM। ਇੱਥੇ ਮਹਾਰਾਜ ਨੇ ਦੱਸਿਆ ਵੀ ਹੇ ਮੇਰੇ ਪਿਆਰੇ, ਜਿਸ ਮਨੁੱਖਾ ਸਰੀਰ ਨੂੰ ਪਰਮਾਤਮਾ ਨੇ ਆਪਣੇ ਰਹਿਣ ਲਈ ਘਰ ਬਣਾਇਆ ਹੋਇਆ ਹੈ, ਪਰਮਾਤਮਾ ਇਸ ਸਰੀਰ ਘਰ ਵਿੱਚ ਟਿਕਿਆ ਰਹਿੰਦਾ ਹੈ। ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਆ, ਗੁਰਮੁਖ ਪ੍ਰਗਟ ਹੋਇਆ। ਮਾਲਕ ਪ੍ਰਭੂ ਆਪ ਹੀ ਸਾਰੇ ਜੀਵਾਂ ਵਿੱਚ ਵਿਆਪਕ ਹੋ ਰਿਹਾ ਹੈ, ਪਰ ਉਸ ਦੀ ਇਸ ਹੋਂਦ ਦਾ ਪ੍ਰਕਾਸ਼ ਗੁਰੂ ਦੀ ਸ਼ਰਨ ਪਿਆਂ ਹੀ ਹੁੰਦਾ ਹੈ। ਜਦੋਂ ਗਿਆਨ ਗੁਰੂ ਦੀ ਸ਼ਰਨ ਪੈਂਦੇ ਨਾ ਆਪਾਂ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਰਨ ਪੈਂਦੇ ਹਾਂ, ਗੁਰੂ ਦੇ ਬਚਨ ਸੁਣਦੇ ਹਾਂ, ਬਾਣੀ ਤੋਂ ਸਮਝਦੇ ਹਾਂ, ਤੇ ਫਿਰ ਆਪਾਂ ਨੂੰ ਉਸ ਦੇ ਪ੍ਰਕਾਸ਼ ਦਾ ਪਤਾ ਲੱਗ ਜਾਂਦਾ ਪ੍ਰਭੂ ਪਰਮਾਤਮਾ ਦੇ ਦਾ ਵੀ ਉਹ ਹੈ। ਨਹੀਂ ਤਾਂ ਮਨੁੱਖ ਮੰਨਣ ਨੂੰ ਤਿਆਰ ਹੀ ਨਹੀਂ, ਮੰਨਦਾ ਹੀ ਨਹੀਂ। ਬਸ 2 ਮਿੰਟ ਰੱਬ ਰੱਬ ਕਰ ਲਿਆ, ਰਾਮ ਰਾਮ ਕਰ ਲਿਆ, ਅੱਲਾ ਅੱਲਾ ਕਰ ਲਿਆ, ਮੁੜ ਕੇ ਬਸ ਦੁਨਿਆਵੀ ਝਮੇਲਿਆਂ ਵਿੱਚ ਫਸ ਕੇ ਉਹ ਰੱਬ ਨੂੰ ਤਾਂ ਜਾਣਦਾ ਹੀ ਨਹੀਂ, ਫਿਰ ਮਨ ਆਈਆਂ ਕਰਦਾ। ਤੇ ਇਹਦਾ ਭਾਈ ਤੇਰਾ ਕਰਮਾਂ ਦਾ ਟੋਕਰਾ ਤਾਂ ਭਰੀ ਜਾ ਰਿਹਾ, ਚਾਹੇ ਤੂੰ ਚੰਗੇ ਕੰਮ ਕਰ ਰਿਹਾ ਚਾਹੇ ਮਾੜੇ ਕਰ ਰਿਹਾ। ਚੰਗੇ ਕਰਮਾਂ ਦਾ ਵੀ ਟੋਕਰਾ ਭਰਦਾ ਤੇ ਮਾੜੇ ਕਰਮਾਂ ਦਾ ਵੀ ਟੋਕਰਾ ਭਰਦਾ, ਭਾਰੀ ਹੋਈ ਜਾ ਰਿਹਾ। ਚੰਗੇ ਕਰਮਾਂ ਵਾਲਾ ਪ੍ਰਭੂ ਪਰਮਾਤਮਾ ਦੇ ਲੇਖੇ ਲੱਗ ਜਾਂਦਾ ਜੀਵਨ। ਮਾੜੇ ਕਰਮਾਂ ਵਾਲਾ ਫੇਰ 84 ਦੇ ਗੇੜ 'ਚ ਧੱਕਿਆ ਜਾਂਦਾ, ਦੁੱਖਾਂ ਤਕਲੀਫਾਂ ਵਿੱਚ ਫਸ ਜਾਂਦਾ, ਸਹਿੰਦਾ ਦੁੱਖ ਸਹਿੰਦਾ ਫਿਰ। ਮਹਾਰਾਜ ਨੇ ਦੱਸਿਆ, ਸਰਬੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ। ਮਾਲਕ ਪ੍ਰਭੂ ਆਪ ਹੀ ਸਾਰੇ ਜੀਵਾਂ ਵਿੱਚ ਵਿਆਪਕ ਹੋ ਰਿਹਾ ਹੈ, ਪਰ ਉਸ ਦੀ ਇਸ ਹੋਂਦ ਦਾ ਪ੍ਰਕਾਸ਼ ਗੁਰੂ ਦੀ ਸ਼ਰਨ ਪਿਆਂ ਹੀ ਲੱਗਦਾ ਹੈ। ਜਦੋਂ ਗੁਰਮੁਖ ਹੁੰਦਾ, ਗੁਰੂ ਦੇ ਕਹੇ ਅਨੁਸਾਰ ਜੀਵਨ ਹੁੰਦਾ, ਉਦੋਂ ਪਤਾ ਲੱਗ ਜਾਂਦਾ ਗੁਰਮੁਖ ਪਿਆਰੇ ਨੂੰ। ਅੱਗੇ ਮਹਾਰਾਜ ਨੇ ਦੱਸਿਆ, ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਗੁਰੂ ਜਿਸ ਮਨੁੱਖ ਦੇ ਮੂੰਹ ਵਿੱਚ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ, ਨਾਮ ਰਸ ਚੁਆ ਦਿੰਦਾ ਹੈ, ਉਸ ਦੇ ਅੰਦਰੋਂ ਮਾਇਆ ਦੇ ਮੋਹ ਦਾ ਹਨੇਰਾ ਮਿਟ ਜਾਂਦਾ ਹੈ, ਉਸ ਦਾ ਸਾਰਾ ਦੁੱਖ ਦੂਰ ਹੋ ਜਾਂਦਾ ਹੈ। ਜਹਾਂ ਦੇਖਾਂ ਤਹਾਂ ਸੁਆਮੀ, ਪਾਰ ਬ੍ਰਹਮ ਸਭ ਠਾਈ। ਗੁਰੂ ਦੀ ਕਿਰਪਾ ਨਾਲ ਹੁਣ ਮੈਂ ਜਿੱਧਰ ਵੇਖਦਾ ਹਾਂ, ਉੱਧਰ ਹੀ ਮੈਨੂੰ ਮਾਲਕ ਪਰਮਾਤਮਾ ਸਭ ਥਾਈਂ ਵਸਦਾ ਦਿਸਦਾ ਹੈ। ਜਨ ਕਹੇ ਨਾਨਕ ਸਤਿਗੁਰ ਮਿਲਿਆ, ਹਰ ਪਾਇੜਾ ਘਰ ਆਏ। ਦਾਸ ਨਾਨਕ ਆਖਦਾ ਹੈ, ਗੁਰੂ ਨੇ ਮੈਨੂੰ ਪਰਮਾਤਮਾ ਮਿਲਾ ਦਿੱਤਾ ਹੈ, ਮੈਂ ਪਰਮਾਤਮਾ ਨੂੰ ਆਪਣੇ ਹਿਰਦੇ ਘਰ ਵਿੱਚ ਆ ਕੇ ਲੱਭ ਲਿਆ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਰਾਗ ਬਿਹਾਗੜਾ ਮਹੱਲਾ ਪੰਜਵਾਂ। ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਆਧਾਰਾ ਰਾਮ। ਪਰਮਾਤਮਾ ਬਹੁਤ ਹੀ ਪਿਆਰਾ ਲੱਗਣ ਵਾਲਾ ਹੈ, ਸਭ ਦੇ ਮਨ ਨੂੰ ਮੋਹ ਲੈਣ ਵਾਲਾ ਹੈ, ਸਭ ਸਰੀਰਾਂ ਵਿੱਚ ਸੋਭਾ ਸੋਭ ਰਿਹਾ ਹੈ, ਸਭ ਦੇ ਜੀਵਨ ਦਾ ਆਸਰਾ ਹੈ। ਸੁੰਦਰ ਸੋਭਾ ਲਾਲ ਗੋਪਾਲ, ਦਿਆਲ ਕੀ ਅਪਰ ਅਪਾਰਾ ਰਾਮ। ਉਸ ਦਇਆ ਦੇ ਘਰ ਗੋਪਾਲ ਪਿਆਰੇ ਦੀ ਸੋਹਣੀ ਸੋਭਾ ਪਸਰ ਰਹੀ ਹੈ, ਬੜੀ ਬੇਅੰਤ ਸੋਭਾ ਹੈ। ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਹੇ ਦਿਆਲ ਗੋਬਿੰਦ, ਹੇ ਗੋਪਾਲ, ਹੇ ਪਿਆਰੇ ਕੰਤ, ਮੈਨੂੰ ਨਿਮਾਣੀ ਨੂੰ ਮਿਲ। ਨੈਣ ਤਰਸਨ ਦਰਸ ਪਰਸਨ, ਨਾ ਨੀਂਦ ਰੈਣ ਬਿਹਾਣੀਆਂ। ਮੇਰੀਆਂ ਅੱਖਾਂ ਤੇਰੇ ਦਰਸ਼ਨ ਦੀ ਛੂਹ ਹਾਸਲ ਕਰਨ ਲਈ ਤਰਸਦੀਆਂ ਰਹਿੰਦੀਆਂ ਹਨ। ਮੇਰੀ ਜ਼ਿੰਦਗੀ ਦੀ ਰਾਤ ਲੰਘਦੀ ਜਾ ਰਹੀ ਹੈ, ਪਰ ਮੈਨੂੰ ਤੇਰੇ ਮਿਲਾਪ ਤੋਂ ਪੈਦਾ ਹੋਣ ਵਾਲੀ ਸ਼ਾਂਤੀ ਨਹੀਂ ਮਿਲ ਰਹੀ ਮਹਾਰਾਜ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸ਼ਿੰਗਾਰਾ। ਜਿਸ ਮਨੁੱਖ ਨੂੰ ਗੁਰੂ ਦੇ ਬਖਸ਼ੇ ਗਿਆਨ ਦਾ ਸੁਰਮਾ ਮਿਲ ਗਿਆ, ਜਿਸ ਨੂੰ ਆਤਮਿਕ ਜੀਵਨ ਦਾ ਭੋਜਨ ਹਰ ਨਾਮ ਮਿਲ ਗਿਆ, ਉਸ ਦੇ ਸਾਰੇ ਆਤਮਿਕ ਸ਼ਿੰਗਾਰ ਸਫਲ ਹੋ ਗਏ। ਜੀਵ ਆਤਮਾ ਵਾਲੇ ਸ਼ਿੰਗਾਰ ਸਾਰੇ ਪੂਰੇ ਹੋ ਗਏ। ਨਾਨਕ ਪਿਆਂਪੈ ਸੰਤ ਜੰਪੈ ਮੇਲ ਕੰਤ ਹਮਾਰਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਸੰਤ ਜਨਾਂ ਦੀ ਚਰਨੀ ਪੈਂਦਾ ਹੈ, ਸੰਤ ਜਨਾਂ ਅੱਗੇ ਅਰਜ਼ੋਈ ਕਰਦਾ ਹੈ ਕਿ ਮੈਨੂੰ ਮੇਰਾ ਪ੍ਰਭੂ ਪਤੀ ਮਿਲਾਵੋ। ਲੱਖ ਉਲਾਮੇ ਲੱਖ ਉਲਹਨੇ ਮੋਹਿ ਹਰ ਜਪ ਲਗ ਨਾ ਮਿਲੇ RAM। ਮਹਾਰਾਜ ਕਹਿੰਦੇ ਨਾ, ਜਦ ਤੱਕ ਪਰਮਾਤਮਾ ਨਹੀਂ ਮਿਲਦਾ, ਜਦ ਤੱਕ ਮੇਰੀਆਂ ਭੁੱਲਾਂ ਦੇ ਮੈਨੂੰ ਲੱਖਾਂ ਉਲਾਂਭੇ ਮਿਲਦੇ ਰਹਿੰਦੇ ਹਨ, ਉਦੋਂ ਤੱਕ ਮਿਲਨ ਕੋ ਕਰੂੰ ਉਪਾਵ ਕਿਸ ਹਮਾਰਾ ਨਾ ਚੱਲੇ RAM। ਮਹਾਰਾਜ ਕਹਿੰਦੇ ਮੈਂ ਪਰਮਾਤਮਾ ਨੂੰ ਮਿਲਣ ਵਾਸਤੇ ਅਨੇਕਾਂ ਹੀਲੇ ਕਰਦੀ ਹਾਂ, ਪਰ ਮੇਰੀ ਕੋਈ ਪੇਸ਼ ਨਹੀਂ ਜਾਂਦੀ, ਕਿਉਂਕਿ ਮੈਨੂੰ ਹਜੇ ਤਾਂ ਉਲਾਂਭੇ ਹੀ ਮਿਲਦੇ ਨੇ। ਉਲਾਂਭੇ ਕਾਹਦੇ ਮਿਲਦੇ ਹੁੰਦੇ ਨੇ? ਗਲਤੀਆਂ ਦੇ। ਅਤੇ ਹੁਣ ਮੇਰਾ ਮਨ ਗਲਤੀਆਂ ਹੀ ਕਰਦਾ ਰਹਿੰਦਾ ਅਤੇ ਗੁਰੂ ਵੱਲੋਂ ਮੈਨੂੰ ਉਲਾਂਭੇ ਹੀ ਮਿਲਦੇ ਰਹਿੰਦੇ ਨੇ। ਹਜੇ ਤਾਂ ਮੈਂ ਤਰਸਦੀ ਹਾਂ, ਮੇਰੀ ਕੋਈ ਪੇਸ਼ ਨਹੀਂ ਜਾਂਦੀ। ਅੱਗੇ ਮਹਾਰਾਜ ਦੱਸਦੇ ਨੇ, ਚੱਲ ਚਿੱਤ ਬਿਤ ਅਨਿਤ ਪਿਰ ਬਿਨ ਕਵਨ ਵਿਧੀ ਨਾ ਧੀਜੀਏ। ਮਹਾਰਾਜ ਕਹਿੰਦੇ ਪਿਆਰੇ ਪ੍ਰਭੂ ਦੇ ਮਿਲਾਪ ਤੋਂ ਬਿਨਾਂ ਕਿਸੇ ਤਰ੍ਹਾਂ ਵੀ ਮਨ ਨੂੰ ਧੀਰਜ ਨਹੀਂ ਆਉਂਦੀ। ਚਿੱਤ ਧਨ ਦੀ ਖਾਤਰ ਹਰ ਵੇਲੇ ਨੱਠਿਆ ਫਿਰਦਾ ਹੈ। ਧਨ ਵੀ ਸਦਾ ਨਾਲ ਨਹੀਂ ਨਿਭਦਾ, ਬਿਲਕੁਲ ਨਹੀਂ ਨਿਭਦਾ। ਨਹੀਂ ਪੈਸੇ ਵਾਲਾ ਤਾਂ ਮਰੇ ਹੀ ਨਾ ਬੰਦਾ, ਜਾਂ ਪੈਸੇ ਵਾਲੇ ਨੂੰ ਤਾਂ ਕੋਈ ਬਿਮਾਰੀ ਹੋਈ ਨਾ ਆਵੇ, ਕਿਉਂਕਿ ਉਹ ਰਿਸ਼ਵਤ ਦੇ ਦੇਵੇ ਬਿਮਾਰੀ ਨੂੰ ਵੀ ਆਈਂ ਨਾ, ਤੰਗ ਨਾ ਕਰੀਂ, ਆਹ ਚੱਕ ਪੈਸੇ, ਬਿਮਾਰੀ ਨੂੰ ਵੀ ਰਿਸ਼ਵਤ ਦੇ ਦੇਵੇ ਅਮੀਰ ਤਾਂ। ਪਰ ਇੱਥੇ ਕਿਸੇ ਵੀ ਧਨਾਢ ਦੀ ਕੋਈ ਪੇਸ਼ ਨਹੀਂ ਚੱਲਦੀ। ਬਿਮਾਰੀ ਵੀ ਉਹਨੂੰ ਚਿੰਬੜਦੀ ਆ ਕਿ ਬਿਮਾਰੀ ਮੂਹਰੇ ਵੀ ਨਹੀਂ ਰਿਸ਼ਵਤ ਚੱਲਦੀ ਉਹਦੀ, ਅਤੇ ਨਾ ਕੋਈ ਪਰਮਾਤਮਾ ਦੇ ਚਰਨਾਂ ਵਿੱਚ ਵਸਣ ਵਾਸਤੇ ਕੋਈ ਰਿਸ਼ਵਤ ਚੱਲਦੀ ਆ ਵੀ ਚੱਲ ਕਿਸੇ ਗੁਰੂ ਨੂੰ ਵਿਚੋਲਾ ਬਣਾ ਕੇ ਉਹ ਰਿਸ਼ਵਤ ਦੇ ਦੇਵੇ ਵੀ ਉਹ ਮਿਲਾ ਦੇਵੇ। ਦਿੰਦੇ ਨੇ ਲੋਕ ਰਿਸ਼ਵਤਾਂ ਹੁਣ।
ਬਾਬਿਆਂ ਨੂੰ ਭੇਟਾਵਾਂ ਕਰਦੇ ਨੇ, ਵੱਡੀਆਂ ਵੱਡੀਆਂ ਭੇਟਾਵਾਂ ਕਰਦੇ ਨੇ। ਗਰੀਬ ਦੀ ਮਦਦ ਨਹੀਂ ਕਰਨੀ ਜਿਹਦੀ ਲੋੜ ਆ, ਵੱਡੀਆਂ ਵੱਡੀਆਂ ਬਾਬਿਆਂ ਨੂੰ ਭੇਟਾਵਾਂ ਕਰਦੇ ਨੇ ਵੀ ਖਰੀ ਇਹ ਵਿਚੋਲੇ ਬਣ ਕੇ ਸਾਡੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਕਰਾ ਦੇਣਗੇ। ਨਾ, ਇੱਥੇ ਨਹੀਂ ਕੁਛ ਵੀ ਚੱਲਣਾ। ਇੱਥੇ ਤਾਂ ਚੱਲੇਗਾ ਤੇਰੇ ਮਨ ਦੀ ਬਿਰਤੀ ਮੁਤਾਬਕ, ਜਦੋਂ ਤੂੰ ਬੰਦਗੀ ਕੀਤੀ, ਪਰਮਾਤਮਾ ਨੂੰ ਚੇਤੇ ਰੱਖਿਆ, ਦੁਨੀਆ ਵਿੱਚ ਵਿਚਰਦੇ ਭਲੇ ਦੇ ਕੰਮ ਕਰੇ, ਉਹ ਸਿਫਾਰਸ਼ ਚੱਲੇਗੀ। ਪਰਮਾਤਮਾ ਨੂੰ ਜੀਵ ਆਤਮਾ ਦੇ ਨਾਲ, ਜੀਵ ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਣ ਵਾਸਤੇ ਇਹ ਰਿਸ਼ਵਤ ਚੱਲਦੀ ਹੈ ਇੱਥੇ ਪ੍ਰਭੂ ਪਰਮਾਤਮਾ ਦੇ ਨਾਮ ਦੀ। ਇਹ ਕਰ ਲਓ ਭਾਈ, ਹੋਰ ਨਹੀਂ ਕੋਈ ਰਿਸ਼ਵਤ ਚੱਲਦੀ, ਪੈਸੇ ਧੇਲੇ ਦੀ, ਨਾ ਸੋਨੇ ਦੀ, ਨਾ ਹੀਰੇ ਜਵਾਹਰ ਮੋਤੀਆਂ ਦੀ ਨਹੀਂ ਚੱਲਦੀ। ਉਹ ਤਾਂ ਬਾਹਰੀ ਦੁਨਿਆਵੀ ਚੱਲਦੀ ਆ, ਕੁਛ ਵੀ ਖਰੀਦਿਆ ਜਾ ਸਕਦਾ, ਪਰ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਦਾ ਸਿਧਾਂਤ ਨਹੀਂ ਖਰੀਦਿਆ ਜਾ ਸਕਦਾ ਰੁਪਈਆਂ ਨਾਲ। ਇਹ ਤਾਂ ਗੁਰੂ ਦੇ ਸਿਧਾਂਤ ਤੇ ਚੱਲ ਕੇ ਮਨ ਤਨ ਦੇ ਕੇ ਮਿਲਦਾ। ਮਹਾਰਾਜ ਨੇ ਦੱਸਣਾ ਕੀਤਾ, ਖਾਨ ਪਾਨ ਸ਼ਿੰਗਾਰ ਬਿਰਥੇ, ਹਰ ਕੰਤ ਬਿਨ ਕਿਉ ਜੀਜੀਏ। ਮਹਾਰਾਜ ਕਹਿੰਦੇ ਸਾਰੇ ਖਾਣ ਪੀਣ ਸ਼ਿੰਗਾਰ ਪ੍ਰਭੂ ਪਤੀ ਤੋਂ ਬਿਨਾਂ ਬੇਅਰਥ ਹਨ। ਪ੍ਰਭੂ ਪਤੀ ਤੋਂ ਬਿਨਾਂ ਜੀਵਨ ਦਾ ਕੋਈ ਕੱਜ ਨਹੀਂ। ਆਪਣੇ ਵਾਲੀ ਭਾਸ਼ਾ 'ਚ ਕਹਿੰਦੇ ਨੇ ਵੀ ਕੋਈ ਜੀਵਨ ਦਾ ਚੱਜ ਨਹੀਂ ਗੁਰੂ ਗਿਆਨ ਤੋਂ ਬਿਨਾਂ। ਕੁਚੱਜਾ ਜੀਵਨ ਹੀ ਜੀ ਜਾਂਦਾ ਇਨਸਾਨ। ਲਿਖਿਆ ਜੀ ਗੁਰਬਾਣੀ ਵਿੱਚ, ਗੁਰਬਾਣੀ ਦਾ ਨਾਂ ਇੱਕ ਥਾਂ ਆਉਂਦਾ ਸਿਰਲੇਖ ਹੇਠ ਆ ਗੁਰਬਾਣੀ, ਕੁਚੱਜੀ ਸਿਰਲੇਖ ਹੇਠ ਗੁਰਬਾਣੀ ਆ। ਇੱਕ ਥਾਂ ਕੁਚੱਜੀ ਆਉਂਦਾ, ਇੱਕ ਥਾਂ ਸੁਚੱਜੀ ਆਉਂਦਾ। ਮਹਾਰਾਜ ਕਹਿੰਦੇ, ਆਸਾ ਪਿਆਸੀ ਰੈਨ ਦਿਨ ਦਿਨੀਅਰ ਰਹਿ ਨਾ ਸਕੀਏ ਇਕ ਤਿਲੇ। ਪ੍ਰਭੂ ਪਤੀ ਤੋਂ ਬਿਨਾਂ ਦੁਨੀਆ ਵਾਲੀਆਂ ਆਸਾਂ ਵਿਆਕੁਲ ਵਿਆਕੁਲ ਕਰੀ ਰੱਖਦੀਆਂ ਹਨ, ਵਿਆਕੁਲ ਕਰੀ ਰੱਖਦੀਆਂ ਹਨ, ਕਮਲਾ ਜਿਹਾ। ਮਾਇਆ ਦੀ ਤ੍ਰਿਸ਼ਨਾ ਦਿਨ ਰਾਤ ਲੱਗੀ ਰਹਿੰਦੀ ਹੈ, ਮਾਇਆ ਦੀ ਤ੍ਰਿਸ਼ਨਾ ਦਿਨ ਰਾਤ ਲੱਗੀ ਰਹਿੰਦੀ ਹੈ ਮਨੁੱਖ ਨੂੰ। ਰਤਾ ਜਿਤਨੇ ਸਮੇਂ ਲਈ ਵੀ ਜਿੰਦ ਟਿਕਾਣੇ ਨਹੀਂ ਆਉਂਦੀ। ਨਾਨਕ ਪਿਆਂਪੈ ਸੰਤ ਦਾਸੀ, ਤੋ ਪ੍ਰਸਾਦ ਮੇਰਾ ਪਿਰ ਮਿਲੇ। ਨਾਨਕ ਬੇਨਤੀ ਕਰਦਾ ਹੈ ਕਿ ਹੇ ਗੁਰੂ, ਮੈਂ ਜੀਵ ਇਸਤਰੀ ਤੇਰੀ ਦਾਸੀ ਹਾਂ, ਬਣੀ ਰਹਾਂ, ਤੇਰੀ ਕਿਰਪਾ ਨਾਲ ਹੀ ਮੇਰਾ ਪ੍ਰਭੂ ਪਤੀ ਮੈਨੂੰ ਮਿਲ ਸਕਦਾ ਹੈ। ਇਹ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਮਨੁੱਖ ਨੂੰ। ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਤੇ ਗੁਰੂ ਦੇ ਕਹੇ ਮੁਤਾਬਕ ਜੀਵਨ ਬਸਰ ਕਰਨਾ, ਫੇਰ ਭਾਈ ਉਹ ਮਿਲ ਸਕਦਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਸੇਜ ਏਕ ਪਿਰੋ ਸੰਗ ਦਰਸ ਨ ਪਾਈਏ RAM। ਮੇਰੀ ਇਸ ਇੱਕੋ ਹਿਰਦਾ ਸੇਜ ਉੱਤੇ ਪ੍ਰਭੂ ਪਤੀ ਮੇਰੇ ਨਾਲ ਵਸਦਾ ਹੈ, ਪਰ ਮੈਨੂੰ ਦਰਸ਼ਨ ਪ੍ਰਾਪਤ ਨਹੀਂ ਹੁੰਦਾ। ਵਸਦਾ ਮੇਰੀ ਸੇਜ ਤੇ ਹੀ ਆ, ਹਿਰਦੇ ਘਰ ਵਾਲੀ ਸੇਜ ਤੇ ਹੀ ਵਸਦਾ ਪ੍ਰਭੂ ਪਰਮਾਤਮਾ, ਪਰ ਮੇਰੀਆਂ ਨਾ ਸਮਝੀਆਂ ਕਰਕੇ ਮੈਨੂੰ ਦਰਸ਼ਨ ਨਹੀਂ ਹੁੰਦੇ ਪ੍ਰਭੂ ਪਰਮਾਤਮਾ ਦੇ। ਕਿਉਂਕਿ ਅਵਗੁਣ ਮੋਹਿ ਅਨੇਕ ਕੰਤ ਮਹਿਲ ਬੁਲਾਈਏ RAM। ਮਹਾਰਾਜ ਕਹਿੰਦੇ ਮੈਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਸੱਦਿਆ ਵੀ ਕਿਵੇਂ ਜਾਏ, ਮੇਰੇ ਵਿੱਚ ਤਾਂ ਅਨੇਕਾਂ ਔਗਣ ਹਨ। ਨਿਰਗੁਣ ਨਿਮਾਣੀ ਅਨਾਥ ਬਿਨਵੈ ਮਿਲੋ ਪ੍ਰਭ ਕਿਰਪਾ ਨਿਧਿ। ਗੁਣਹੀਣ ਨਿਮਾਣੀ ਨਿਆਸਰੀ ਜੀਵ ਇਸਤਰੀ ਬੇਨਤੀ ਕਰਦੀ ਹੈ ਕਿ ਹੇ ਕਿਰਪਾ ਕਰ, ਕਿ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਮੈਨੂੰ ਮਿਲ, ਮੇਰੇ ਤੇ ਕਿਰਪਾ ਕਰ, ਬਖਸ਼ਿਸ਼ ਕਰ। ਕਿਉਂਕਿ ਭਰਮ ਭੀਤ ਖੋਈਏ ਸਹਿਜ ਸੋਈਏ, ਪ੍ਰਭ ਪਲਕ ਪੇਖਤ ਨਵ ਨਿਧੇ। ਮਹਾਰਾਜ ਕਹਿੰਦੇ ਹੇ ਨੌ ਖਜ਼ਾਨਿਆਂ ਦੇ ਮਾਲਕ ਪ੍ਰਭੂ, ਇੱਕ ਪਲਕ ਮਾਤਰ ਤੇਰਾ ਦਰਸ਼ਨ ਕੀਤਿਆਂ ਤੈਥੋਂ ਵਿਛੋੜਨ ਵਾਲੀ ਭਟਕਣਾ ਦੀ ਕੰਧ ਦੂਰ ਹੋ ਜਾਂਦੀ ਹੈ, ਆਤਮਿਕ ਅਡੋਲਤਾ ਵਿੱਚ ਲੀਨਤਾ ਹੋ ਜਾਂਦੀ ਹੈ। ਗ੍ਰਹਿ ਲਾਲ ਆਵੇ ਮਹਿਲ ਪਾਵੇ, ਮਿਲ ਸੰਗ ਮੰਗਲ ਗਾਈਏ। ਜਦੋਂ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਪਿਆਰ ਪ੍ਰਭੂ ਪਤੀ ਆ ਵਸਦਾ ਹੈ, ਪਿਆਰਾ ਪ੍ਰਭੂ ਪਤੀ ਆ ਵਸਦਾ ਹੈ, ਜਦੋਂ ਜੀਵ ਇਸਤਰੀ ਪ੍ਰਭੂ ਦੀ ਹਜ਼ੂਰੀ ਪ੍ਰਾਪਤ ਕਰ ਲੈਂਦੀ ਹੈ, ਤਦੋਂ ਪ੍ਰਭੂ ਦੇ ਨਾਲ ਮਿਲ ਕੇ ਖੁਸ਼ੀ ਦਾ ਗੀਤ ਗਾਇਆ ਜਾ ਸਕਦਾ ਹੈ। ਮਹਾਰਾਜ ਕਹਿੰਦੇ ਨਾਨਕ ਪਿਆਂਪੈ ਸੰਤ ਸਰਨੀ, ਮੋਹਿ ਦਰਸ ਦਿਖਾਈਏ, ਮੋਹਿ ਦਰਸ ਦਿਖਾਈਏ। ਹੇ ਗੁਰੂ ਨਾਨਕ, ਤੇਰੇ ਚਰਨਾਂ ਵਿੱਚ ਆ ਪਿਆ ਹਾਂ, ਤੇਰੀ ਸ਼ਰਨ ਆ ਗਿਆ ਹਾਂ, ਮੈਨੂੰ ਨਾਨਕ ਨੂੰ ਪਰਮਾਤਮਾ ਪਤੀ ਦਾ ਦਰਸ਼ਨ ਕਰਾ ਦੇ। ਬਿਲਕੁਲ ਕਰਾਉਣਗੇ ਸਤਿਗੁਰੂ, ਪਰ ਸੱਚੀ ਨੀਤੀ ਨਾਲ ਆਈਏ। ਕਿਉਂ ਜੇ ਮਨ ਦੇ ਵਿੱਚ ਖੋਟ ਆ ਫੇਰ ਨਹੀਂ। ਮਨ ਦੇ ਵਿੱਚ ਤਾਂ ਮਾੜੀ ਮੋਟੀ ਖੋਟ ਵੀ ਆ ਨਾ, ਘਰ ਪਰਿਵਾਰ ਵਾਲੇ ਵੀ ਛੱਡ ਦਿੰਦੇ ਨੇ ਉਹਨੂੰ ਬੰਦੇ ਨੂੰ ਵੀ ਇਹ ਖੋਟਾ, ਇਹ ਬੇਈਮਾਨ ਆ। ਤੇ ਰੱਬ ਤਾਂ ਬਹੁਤ ਵੱਡੀ ਗੱਲ ਆ ਨਾ, ਗੁਰੂ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਹਜੇ ਘਰ ਪਰਿਵਾਰ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਤਾਂ ਭਾਵੇਂ ਤੇਰੀ ਖੋਟ ਦਾ ਨਾ ਪਤਾ ਲੱਗੇ ਮਨੁੱਖ, ਪਰ ਗੁਰੂ ਤਾਂ ਜਾਣਦਾ, ਤੇਰੀ ਸਕਿੰਟ ਸਕਿੰਟ ਦੀ ਖਬਰ ਰੱਖਦਾ। ਬਸ ਸਿੱਧਾ ਹੋ ਜਾ, ਕੱਢ ਦੇ ਆਪਦੇ ਵਿੰਗ ਵਲ ਜੇ ਮਨ ਚੋਂ ਮਨੁੱਖ। ਮਨ ਦੇ ਵਿੰਗ ਵਲ ਜੇ ਕੱਢ ਦੇ ਤੇ ਸਿੱਧਾ ਹੋ ਕੇ ਗੁਰੂ ਦੇ ਚਰਨੀਂ ਪੈ ਜਾ, ਜੀਵਨ ਲੇਖੇ ਲੱਗ ਜੂ, ਜਨਮ ਮਰਨ ਦਾ ਗੇੜ ਹੀ ਮੁੱਕ ਜੂ, 84 ਦਾ ਗੇੜ ਮੁੱਕ ਜੂਗਾ ਜੀ, ਜੇ ਆਪਣੇ ਮਨ ਨੂੰ ਸਿੱਧਾ ਕਰਕੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਈਏ। ਨਹੀਂ ਤਾਂ ਫਿਰ ਦੇਖੋ 84 ਦਾ ਗੇੜ ਤਾਂ ਹੈਗਾ ਹੀ, ਦੁੱਖ, ਬਹੁਤ ਵੱਡਾ ਦੁੱਖ ਹੈ। ਆ ਸਰੀਰ ਨੂੰ ਕੋਈ ਪ੍ਰੋਬਲਮ ਆ ਜਾਏ ਤਾਂ ਅਨੇਕਾਂ ਉਪਾਅ ਕਰਦੇ ਹਾਂ ਆਪਾਂ। ਕੋਈ ਕਹਿੰਦਾ ਵੈਦ ਨੂੰ ਬੁਲਾਓ, ਕੋਈ ਕਹਿੰਦਾ ਡਾਕਟਰ ਦੇ ਲੈ ਜਾਓ, ਕੋਈ ਕਹਿੰਦਾ ਫਲਾਣੇ PGI ਲੈ ਜਾਓ, ਕੋਈ ਕਹਿੰਦਾ ਅਪੋਲੋ ਲੈ ਜਾਓ, ਵੀ ਠੀਕ ਹੋ ਜਾਏ ਸਰੀਰ। ਇਹਦੇ ਵਾਸਤੇ ਬਹੁਤ ਉਪਰਾਲਾ ਕਰਦਾ ਮਨੁੱਖ, ਕਰਜ਼ਾ ਚੱਕ ਕੇ ਵੀ ਲਾ ਦਿੰਦਾ, ਮੰਗ ਕੇ ਵੀ ਲਾ ਦਿੰਦਾ, ਜੋ ਵੀ ਪੂੰਜੀ ਹੁੰਦੀ ਆ ਆਪਣੇ ਸਰੀਰ ਨੂੰ ਠੀਕ ਕਰਨ ਵਾਸਤੇ ਖਰਚ ਕਰ ਦਿੰਦਾ। ਪਰ ਮਨੁੱਖ ਮਨ ਨੂੰ ਠੀਕ ਕਰਨ ਵਾਸਤੇ ਨਹੀਂ ਕੁਛ ਵੀ ਕਰਦਾ। ਮਨ ਨੂੰ ਠੀਕ ਕਰਨ ਵਾਸਤੇ ਗੁਰੂ ਦਾ ਗਿਆਨ ਲੈਣਾ ਭਾਈ, ਨਾਮ ਬਾਣੀ ਨਾਲ ਜੁੜਨਾ ਤਾਂ ਮਨ ਠੀਕ ਹੋਏਗਾ। ਜਦੋਂ ਮਨ ਠੀਕ ਹੋ ਗਿਆ, ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੋ ਜਾਣੀ ਹੈ ਗੁਰੂ ਦੀ, ਤੇ ਇਹਦੀ ਬਖਸ਼ਿਸ਼ ਨੇ, ਕਿਰਪਾ ਨੇ ਪ੍ਰਭੂ ਪਰਮਾਤਮਾ ਨੂੰ ਮਿਲਾ ਦੇਣਾ, ਕਿਉਂਕਿ ਗੁਰਬਾਣੀ ਕਹਿੰਦੀ ਹੈ ਗੁਰਪ੍ਰਸਾਦ ਦਾ ਮਤਲਬ ਵੀ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਪਰਮਾਤਮਾ ਦੇ ਨਾਲ ਪ੍ਰਾਪਤੀ ਹੁੰਦੀ ਹੈ ਮਨੁੱਖ ਦੀ। ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ, ਮਨੁੱਖ ਦਾ ਜੀਵਨ ਸਫਲ ਹੋ ਜਾਂਦਾ। ਜੇ ਭਾਈ ਨਹੀਂ ਇਹ ਕੰਮ ਕਰਦੇ, ਸਰੀਰ ਨੂੰ ਠੀਕ ਕਰਨ ਵਾਸਤੇ ਤਾਂ ਬਹੁਤ ਕੁਛ ਕਰਦੇ ਹਾਂ ਆਪਾਂ, ਮਨ ਨੂੰ ਠੀਕ ਕਰਨ ਵਾਸਤੇ ਕੁਛ ਵੀ ਨਾ ਕੀਤਾ, ਨਾਮ ਨਾ ਜਪਿਆ, ਗੁਰੂ ਦਾ ਸਿਧਾਂਤ ਨਾ ਮੰਨਿਆ, ਬਸ ਫਿਰ ਇਹ ਝਮੇਲਿਆਂ 'ਚ ਫਸਿਆ ਹੀ ਰਹੇਗਾ, ਦੁੱਖਾਂ ਵਿੱਚ ਹੀ ਫਸਿਆ ਰਹੇਗਾ। ਆ ਸਰੀਰ 'ਚੋਂ ਨਿਕਲਿਆ, ਕਿਸੇ ਹੋਰ ਸਰੀਰ 'ਚ ਜਾ ਵੜੂ, ਕਿਸੇ ਪਸ਼ੂ ਪੰਛੀ ਦੇ ਸਰੀਰ 'ਚ ਜਾ ਵੜੂ, ਕਾਗਾਂ ਨਾਗਾਂ ਦੀ ਕੁਲ 'ਚ ਜਾ ਵੜੂ। ਨਾਗ ਦੀ ਕੁਲ 'ਚ ਚਲਿਆ ਗਿਆ ਨਾ, ਮਹਾਰਾਜ ਕਹਿੰਦੇ ਜੀਵ ਆਤਮਾ ਕਰੋੜ ਵਰ੍ਹਾ ਨਾਗ ਦੀ ਕੁਲ 'ਚ ਹੀ ਰਹਿਣਾ ਪੈਣਾ। ਕਰੋੜ ਵਰ੍ਹਾ, ਵਰ੍ਹਾ ਇੱਕ ਸਾਲ ਨੂੰ ਕਹਿੰਦੇ ਆ, 365 ਦਿਨ ਹੁੰਦੇ ਆ ਇੱਕ ਸਾਲ 'ਚ। ਤੇ ਜੇ ਕੋਈ ਸਰੀਰ ਨੂੰ ਤਕਲੀਫ ਹੋਵੇ ਤਾਂ ਕੁਝ ਦਿਨ ਕੱਟਣੇ ਔਖੇ ਹੋ ਜਾਂਦੇ ਆ, ਸਾਲ ਤਾਂ ਦੇਖ ਲਓ ਕਿੱਥੇ ਗਈ ਗੱਲ। ਉਹ ਮਹਾਰਾਜ ਕਹਿੰਦੇ ਕਰੋੜ ਵਰ੍ਹਾ ਹੀ ਤੈਨੂੰ ਨਾਗ ਦੀ ਕੁਲ 'ਚ ਰਹਿਣਾ ਪਏਗਾ, ਮਿੱਟੀ ਖਾਣੀ ਪਊ, ਢਿੱਡ ਘਸਾਉਣਾ ਪਊ, ਖੁੱਡਾਂ 'ਚ ਰਹਿਣਾ ਪਊ, ਗੰਦਗੀ 'ਚ ਰਹਿਣਾ ਪਊ। ਹੁਣ ਤੈਨੂੰ ਮਨੁੱਖੇ ਜਨਮ ਦੀ ਦਾਤ ਪ੍ਰਭੂ ਪਰਮਾਤਮਾ ਨੇ ਬਖਸ਼ੀ ਆ, ਸਵਰਗਾਂ ਵਾਲਾ ਜੀਵਨ ਆ ਤੇਰੇ ਕੋਲੇ ਹੁਣ। ਸੁਰਗ ਭੋਗਦਾ ਮਨੁੱਖ ਤੂੰ। ਆਪਦੇ ਮਨ ਕਰਕੇ, ਬਿਰਤੀ ਕਰਕੇ ਭਲਾਂ ਤੂੰ ਕਹੀ ਜਾਵੇਂ ਔਖੇ ਔਖੇ, ਪਰ ਨਹੀਂ, ਤੈਨੂੰ ਸਵਰਗ ਭਰਿਆ ਜੀਵਨ ਦਿੱਤਾ ਪਰਮਾਤਮਾ ਨੇ। ਮਨੁੱਖੇ ਜਨਮ ਨੂੰ ਸੋਝੀ ਆ, ਸੁੱਕੇ ਗਿੱਲੇ ਦੀ ਸੋਝੀ ਆ, ਚੰਗੇ ਮਾੜੇ ਦੀ ਸੋਝੀ ਆ, ਕੌੜੇ ਮਿੱਠੇ ਦੀ ਪਤਾ, ਸਭ ਕੁਛ ਪਤਾ ਨਾ ਮਨੁੱਖ ਨੂੰ। ਹੁਣ ਸੁਰਗ ਭਰੀ ਜ਼ਿੰਦਗੀ ਜੀਂਦਾ ਹੋਇਆ ਵੀ ਪਰਮਾਤਮਾ ਦੇ ਨਾਮ ਨਾਲੋਂ ਜੇ ਤੂੰ ਟੁੱਟਿਆ, ਤਾਂ ਫਿਰ 84 ਦੇ ਗੇੜ ਚੋਂ ਨਹੀਂ ਤੈਨੂੰ ਕੋਈ ਬਚਾ ਸਕਦਾ, ਕਿਉਂਕਿ ਹੋਰ ਤਾਂ ਕੋਈ ਮੌਕਾ ਹੀ ਨਹੀਂ ਮਿਲਣਾ। ਇਹ ਮੌਕਾ ਮਿਲਿਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰਬਾਣੀ 'ਚ ਪੰਕਤੀ ਹੈ ਜੀ, ਮਹਾਰਾਜ ਨੇ ਲਿਖਿਆ, ਦੁਰਲੱਭ ਦੇਹ ਮਾਨੁਖ ਦੇਹੁਰੀਆ। ਇਹ ਬਹੁਤ ਹੀ ਮਨੁੱਖਾ ਜਨਮ ਤੇਰਾ ਹੀਰੇ ਵਰਗਾ ਹੈ। ਪਰਮਾਤਮਾ ਦੀ ਪ੍ਰਾਪਤੀ ਵਾਸਤੇ ਤੈਨੂੰ ਮਨੁੱਖਾ ਜਨਮ ਮਿਲਿਆ।
ਖਾਣਾ ਪੀਣਾ ਪਹਿਨਣਾ ਤਾਂ ਹੈਗਾ ਹੀ ਆਪਾਂ, ਪਰ ਬਦਫੈਲੀਆਂ ਕਰਨ ਵਾਸਤੇ ਨਹੀਂ ਹੈ ਇਹ ਵੀ ਮਾੜੇ ਕੰਮ ਕਰ ਲਾ, ਨਸ਼ੇ ਵੇਚ ਲਾ, ਚੋਰੀਆਂ ਕਰ ਲਾ, ਠੱਗੀਆਂ ਕਰ ਲਾ, ਬੇਈਮਾਨੀਆਂ ਕਰ ਲਾ, ਹੇਰ ਫੇਰ ਕਰ ਲਾ ਸਰੀਰ ਦੀ ਖਾਤਰ। ਜਿਹੜਾ ਮਿੰਟਾਂ ਪੰਜਾਂ ਕੁ 'ਚ ਸੁਆਹ ਹੋ ਜਾਂਦਾ, ਉੱਥੇ ਦੇਖਦੇ ਹਾਂ, ਸਸਕਾਰ ਕਰਾਉਣ ਜਾਂਦੇ ਹਾਂ ਜਦੋਂ, 5 ਕੁ ਮਿੰਟਾਂ 'ਚ ਹੀ ਸੁਆਹ ਹੋ ਜਾਂਦਾ। ਜਿਹਦੇ ਤੂੰ ਮਾਣ ਜਿਹਾ ਕਰੀ ਫਿਰਦਾ, ਜਿਹਦੀ ਖਾਤਰ ਤੂੰ ਹੇਰ ਫੇਰ ਕਰਦਾ। ਮਹਾਰਾਜ ਕਹਿੰਦੇ ਨਾ, ਪਰਮਾਤਮਾ ਨੇ ਇੱਕ ਪੇਟ ਲਾਇਆ ਤੇ ਦੋ ਹੱਥ ਲਾਏ ਆ। ਸੱਚੀ ਸੁੱਚੀ ਕਿਰਤ ਕਮਾਈ ਕਰਕੇ ਖਾ। ਸੱਚੀ ਕਿਰਤ ਕਮਾਈ ਕਰਨ ਵਾਲੇ ਕੋਲੇ ਕਿਤੇ ਸੁੱਖ ਸਹੂਲਤਾਂ ਹੈ ਨਹੀਂ? ਸੋਹਣੇ ਘਰ ਪਾਏ ਹੋਏ ਆ ਸੱਚੀ ਕਿਰਤ ਕਰਨ ਵਾਲਿਆਂ ਦੇ, ਸੋਹਣੀਆਂ ਗੱਡੀਆਂ ਵੀ ਉਹਨਾਂ ਕੋਲੇ, ਲੀੜੇ ਕੱਪੜੇ ਵੀ ਵਧੀਆ ਪਾਉਂਦੇ ਨੇ, ਖਾਂਦੇ ਪੀਂਦੇ ਵੀ ਵਧੀਆ, ਰਹਿਣ ਸਹਿਣ ਕਿੰਨਾ ਵਾ ਤੇ ਲੋਕਾਂ ਦੀ ਵਡਿਆਈ ਮਿਲਦੀ ਆ ਵੀ ਠੀਕ ਆ ਭਾਈ, ਬੰਦਾ ਇਹ ਵਧੀਆ ਚੰਗਾ ਕੰਮ ਕਰਦਾ। ਲੋਕਾਂ ਦੀ ਸੋਭਾ ਵੀ ਤੈਨੂੰ ਮਿਲੇਗੀ, ਪਰਮਾਤਮਾ ਦੀ ਪ੍ਰਾਪਤੀ ਤਾਂ ਹੋ ਹੀ ਜਾਣੀ ਆ ਫਿਰ। ਮਨੁੱਖਾ ਜਨਮ ਹੀ ਹੈ ਤੇਰੇ ਕੋਲੇ ਮਨੁੱਖ, ਪਰਮਾਤਮਾ ਦੇ ਨਾਲ ਮਿਲਣ ਦਾ ਸਮਾਂ। ਹੋਰ ਕਿਸੇ ਵੀ ਸਰੀਰ ਦੇ ਵਿੱਚ ਨਹੀਂ ਮਿਲਿਆ ਜਾ ਸਕਦਾ। ਪਸ਼ੂ ਪੰਛੀ, ਪੇੜ ਪੌਦੇ, ਕੀੜੇ ਮਕੌੜੇ ਨਹੀਂ ਮਿਲ ਸਕਦੇ ਪਰਮਾਤਮਾ ਨੂੰ। ਇੱਕੋ ਇੱਕ ਮਨੁੱਖ ਹੀ ਮਿਲ ਸਕਦਾ। ਉਹ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ, ਮਨੁੱਖ ਜਾਤੀ, ਮਨੁੱਖ ਜਾਤੀ ਹੀ ਪ੍ਰਭੂ ਪਰਮਾਤਮਾ ਨੂੰ ਮਿਲ ਸਕਦੀ ਹੈ। ਗੁਰੂ ਜੀ ਕਹਿੰਦੇ, ਜੇ ਤੂੰ ਇਹ ਜੀਵਨ ਵਾਲਾ ਭਾਈ ਟਾਈਮ ਲੰਘਾ ਲਿਆ, ਕਦੇ ਵਾਰੀ ਨਹੀਂ ਆਉਣੀ, ਕਦੇ ਵੀ। ਇਹ ਤਾਂ ਵਾਰੀ ਆਈ ਆ, ਪਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਆ, ਤੈਨੂੰ ਮਨੁੱਖਾ ਜਨਮ ਦਿੱਤਾ। ਉਹਦੀ ਕਿਰਪਾ ਨੂੰ ਭੁੱਲ ਨਾ ਤੂੰ, ਅਕਿਰਤ ਘਣ ਨਾ ਹੋ, ਗੁਰੂ ਦੇ ਕੀਤੇ ਨੂੰ ਨਾ ਭੁੱਲ। ਬਸ ਮਨ ਮਰਜ਼ੀਆਂ ਛੱਡ ਦੇ।